ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਅੱਪਰਾ ਚੌਂਕੀ ਦਾ ਚਾਰਜ ਸੰਭਾਲਣ ਤੇ ਅਸੀਂ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ ਸਾਰਿਆਂ ਦਾ।
ਤੇ ਸਰ, ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਅੱਪਰਾ ਵਾਸੀਆਂ ਨੂੰ?
ਮੇਰੇ ਵੱਲੋਂ ਅੱਪਰਾ ਵਾਸੀਆਂ ਨੂੰ ਇਹ ਸੰਦੇਸ਼ ਹੈ ਕਿ ਤੁਹਾਡੀ ਜਾਨ ਮਾਲ ਦੀ ਹਿਫਾਜ਼ਤ ਵਾਸਤੇ ਅਸੀਂ ਇੱਥੇ ਸਾਨੂੰ ਨਿਯੁਕਤ ਕੀਤਾ ਗਿਆ ਤੇ ਅਸੀਂ ਆਪਦੀ ਤਨ ਮਨ ਦੇ ਨਾਲ ਤੁਹਾਡੀ ਸੇਵਾ ਨਿਭਾਵਾਂਗੇ। ਜਿੰਨੇ ਇੱਥੇ ਮਾੜੇ ਅਨਸਰ ਨੇ, ਜਿੰਨੇ ਗਲਤ ਲੋਕ, ਉਹਨਾਂ ਨੂੰ ਜਾਂ ਤਾਂ ਅਸੀਂ ਇੱਥੋਂ, ਉਹਨਾਂ ਨੂੰ ਮੇਰੇ ਵੱਲੋਂ ਇਹ ਵਾਰਨਿੰਗ ਆ ਵੀ ਜਾਂ ਤਾਂ ਉਹ ਆਪ ਇਲਾਕਾ ਛੱਡ ਦੇਣ, ਨਹੀਂ ਤਾਂ ਮੈਨੂੰ ਛਡਾਉਣਾ ਆਉਂਦਾ ਤੇ ਉਹਨਾਂ ਨੂੰ ਸੁਧਾਰਨ ਦੇ ਵਿੱਚ ਅਸੀਂ ਪੂਰਾ ਆਪਦਾ ਯੋਗਦਾਨ ਦੇਵਾਂਗੇ। ਕੋਈ ਵੀ ਮਾੜਾ ਕੰਮ ਇੱਥੇ ਕਰਨ ਨਹੀਂ ਦੇਣਾ ਅਸੀਂ। ਦੇਖੋ ਜੀ, ਜਦੋਂ ਦਾ ਮੈਂ ਇੱਥੇ ਚਾਰਜ ਸਾਂਭਿਆ ਤੇ ਆਲਮੋਸਟ ਮੈਂ ਰੋਜ਼ ਦੇ 8 ਤੋਂ 10 ਚਲਾਨ ਕਰਦਾ ਪਿਆ, ਜਸਟ ਟੂ ਅਵੇਅਰ ਕਿ ਜਿਹੜਾ ਇਹ ਵਾਹੀਕਲ ਆ, ਇਹ ਕੋਈ ਆਮ ਚੀਜ਼ ਨਹੀਂ ਹੈਗੀ, ਇਹ ਜ਼ਿੰਦਗੀ ਦਾ ਸਵਾਲ ਹੁੰਦਾ ਇਹਦੇ ਤੇ। ਸੋ ਪੇਰੈਂਟਸ ਨੂੰ ਸਾਰਿਆਂ ਨੂੰ ਮੇਰੀ ਇਹ ਦਰਖਾਸਤ ਆ ਵੀ ਆਪਦੇ ਨਾਬਾਲਗ ਬੱਚੇ ਨੇ, ਉਹਨਾਂ ਨੂੰ ਕੋਈ ਮੋਟਰਸਾਈਕਲ ਜਾਂ ਕੋਈ ਕਾਰ ਆਪਦੀ ਨਾ ਦਿੱਤੀ ਜਾਵੇ ਤਾਂ ਕਿ ਕਿਸੇ ਵੱਡੀ ਅਣਹੋਣੀ ਘਟਨਾ ਤੋਂ ਬਚਾਅ ਕਰ ਸਕੀਏ ਆਪਾਂ। ਤੇ ਕਿਸੇ ਨੂੰ ਵੀ ਇੱਥੇ ਬਖਸ਼ਿਆ ਨਹੀਂ ਜਾਊਗਾ, ਜਿਵੇਂ ਕੋਈ ਫੈਂਸੀ ਨੰਬਰ ਪਲੇਟਸ ਜਾਂ ਕਿਸੇ ਬਿਨਾਂ ਡਾਕੂਮੈਂਟਸ ਤੋਂ ਸਾਰਿਆਂ ਦੇ ਚਲਾਨ ਕੀਤੇ ਜਾ ਰਹੇ ਨੇ ਤੇ ਕੀਤੇ ਜਾਣਗੇ।
ਸਰ, ਜੋ ਪਟਾਕੇ ਵਜਾਉਂਦੇ ਨੇ ਮੋਟਰਸਾਈਕਲ ਬੁਲਟ ਦੇ ਜਿੱਦਾਂ ਕੱਢਦੇ ਨੇ, ਉਹਨਾਂ ਬਾਰੇ?
ਮੋਟਰਸਾਈਕਲ ਪਟਾਕੇ ਜਿਹੜੇ ਵਜਾਉਂਦੇ ਨੇ, ਤੁਸੀਂ ਵਾਲਾ ਜ਼ੀਰੋ ਗਰਾਊਂਡ ਲੈਵਲ ਤੇ ਰਿਪੋਰਟ ਲੈ ਕੇ ਦੇਖਿਓ ਤੇ ਆਲਰੇਡੀ ਇੱਥੇ ਠੱਲ ਪਾ ਚੁੱਕੇ ਹਾਂ ਅਸੀਂ ਤੇ ਹੋਰ ਅਸੀਂ ਪ੍ਰੋਪਰ ਠੱਲ ਪਾਵਾਂਗੇ, ਕਿਸੇ ਨੂੰ ਇੱਥੇ ਇਹ ਚੀਜ਼ ਕਰਨ ਨਹੀਂ ਦਿੱਤੀ ਜਾਏਗੀ।
ਇੱਕ ਸਰ, ਬਾਜ਼ਾਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬਹੁਤ ਆ, ਬਹੁਤ ਦੁਕਾਨਦਾਰਾਂ ਦੇ ਬਹੁਤ ਸਮਾਨ ਬਹੁਤ ਜ਼ਿਆਦਾ ਰੱਖਿਆ ਹੁੰਦਾ, ਰਸਤਾ ਰੋਕਿਆ ਹੁੰਦਾ।
ਬਾਜ਼ਾਰ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ, ਉਹਦੇ ਵੱਲ ਵੀ ਸਾਡਾ ਧਿਆਨ ਪੂਰਾ ਪੂਰਾ ਜੀ। ਮੈਂ ਆਪ ਵੀ ਜਾ ਕੇ ਫਿਜ਼ੀਕਲੀ ਰਾਊਂਡ ਮਾਰ ਕੇ ਆਇਆ ਇੱਕ ਵਾਰੀ। ਇੱਕ ਵਾਰੀ ਮੈਂ ਵਾਰਨਿੰਗ ਦੇ ਚੁੱਕਿਆ ਸਾਰਿਆਂ ਨੂੰ। ਆਲਮੋਸਟ ਸਾਰਿਆਂ ਨੇ ਆਪਦਾ ਦੁਕਾਨਾਂ ਦੇ ਮੂਹਰੇ ਤੋਂ ਜਿਹੜਾ ਸਮਾਨ ਹੈਗਾ ਚੱਕ ਲਿਆ ਤੇ ਅਸੀਂ ਆਉਂਦੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਪੰਚਾਇਤ ਨਾਲ ਰਲ ਕੇ ਉੱਥੇ ਅਫੀਸ਼ੀਅਲ ਕਾਰਵਾਈ ਵੀ ਕਰਾਂਗੇ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।